ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕੋਹਿਨੂਰ ਹੀਰੇ ਬਾਰੇ। ਕੋਹਿਨੂਰ ਹੀਰਾ ਸੰਸਾਰ ਦੇ ਸਭ ਹੀਰਿਆਂ ਨਾਲੋਂ ਵੱਧ ਪ੍ਰਸਿੱਧਤਾ ਰੱਖਦਾ ਹੈ ਤੇ ਇਸ ਦੀ ਜੀਵਨ ਕਥਾ ਬਾਰੇ ਕੋਈ ਬਹੁਤੇ ਪੱਕੇ ਸਬੂਤ ਤਾਂ ਨਹੀਂ ਹਨ, ਪਰ ਅਸੀਂ ਤੁਹਾਡੇ ਨਾਲ ਜੋ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ, ਉਹ ਤੱਥਾਂ ਦੇ ਆਧਾਰ ਤੇ ਕਾਫੀ ਹੱਦ ਤੱਕ ਸਹੀ ਮੰਨੀ ਜਾਂਦੀ ਹੈ। ਸ਼ੁਰੂਆਤ ਹੁੰਦੀ ਹੈ ਜੀ 15 ਦਸੰਬਰ 1525 ਈਸਵੀ ਤੋਂ, ਜਦੋਂ ਬਾਬਰ ਨੇ ਹਿੰਦ ਤੇ ਧਾਵਾ ਬੋਲਿਆ ਤੇ ਪਾਣੀਪਤ ਦੀ ਲਹੂ ਡੋਲ੍ਹਵੀਂ ਲੜਾਈ ਦੇ ਵਿੱਚ ਇਬਰਾਹਿਮ ਲੋਧੀ ਤੇ ਜਿੱਤ ਪ੍ਰਾਪਤ ਕਰਕੇ ਦਿੱਲੀ ਤੇ ਕਬਜ਼ਾ ਕਰ ਲਿਆ ਅਤੇ ਬਾਬਰ ਨੇ ਪਾਣੀਪਤ ਦੀ ਲੜਾਈ ਜਿੱਤਦਿਆਂ ਹੀ ਆਪਣੇ ਪੁੱਤਰ ਹਮਾਯੂੰ ਨੂੰ ਆਗਰੇ ਤੇ ਅਧਿਕਾਰ ਜਮਾਉਣ ਦੇ ਲਈ ਤੋਰ ਦਿੱਤਾ ਸੀ ਅਤੇ ਉਸੇ ਸਮੇਂ ਲੋਧੀਆਂ ਦੀ, ਜੋ ਕਿ ਉਸ ਸਮੇਂ ਲੋਧੀਆਂ ਦੀ ਰਾਜਧਾਨੀ ਸੀ, ਤੇ ਹਮਾਯੂੰ ਨੇ ਆਗਰੇ ਪਹੁੰਚਦਿਆਂ ਹੀ ਸ਼ਹਿਰ ਨੂੰ ਘੇਰ ਲਿਆ। ਇਬਰਾਹਿਮ ਦੇ ਪਾਣੀਪਤ ਦੀ ਲੜਾਈ ਵਿੱਚ ਮਾਰੇ ਜਾਣ ਕਰਕੇ ਉਸਨੇ ਆਸਾਨੀ ਨਾਲ ਹੀ ਆਗਰੇ ਤੇ ਕਬਜ਼ਾ ਕਰ ਲਿਆ ਅਤੇ ਸਾਰੇ ਲੋਕ ਆਪਣੀ ਜਾਨ ਦੀ ਭੀਖ ਮੰਗਣ ਲੱਗੇ। ਇਸ ਸਮੇਂ ਇੱਕ ਵਿਲੱਖਣ ਘਟਨਾ ਵਾਪਰੀ, ਜਦੋਂ ਹਮਾਯੂੰ ਆਪਣੇ ਸੈਨਾ ਦੇ ਨਾਲ ਆਗਰੇ ਵਿੱਚ ਦਾਖਲ ਹੋ ਰਿਹਾ ਸੀ ਤੇ ਕਿਲ੍ਹੇ ਦੇ ਦਰਵਾਜ਼ੇ ਤੇ ਕੁਝ ਬੁੱਢੀਆਂ ਔਰਤਾਂ ਨੇ ਆਪਣੀ ਜਾਨ ਦੀ ਭੀਖ ਮੰਗੀ। ਉਹਨਾਂ ਵਿੱਚੋਂ ਇੱਕ ਬੁੱਢੀ ਔਰਤ ਨੇ ਸ਼ਹਿਜ਼ਾਦੇ ਨੂੰ ਇੱਕ ਡੱਬੀ ਫੜਾ ਕੇ ਜਾਨ ਬਖਸ਼ਣ ਦੀ ਬੇਨਤੀ ਕੀਤੀ ਅਤੇ ਜਦ ਸ਼ਹਿਜ਼ਾਦੇ ਨੇ ਡੱਬੀ ਖੋਲ੍ਹੀ ਤਾਂ ਉਸ ਵਿੱਚ ਸੰਸਾਰ ਦਾ ਸਭ ਤੋਂ ਕੀਮਤੀ ਹੀਰਾ ਜਗਮਗਾਉਂਦਾ ਹੋਇਆ ਦਿਖਾਈ ਦਿੱਤਾ, ਜੋ ਕਿ ਕੋਹਿਨੂਰ ਹੀਰਾ ਸੀ। ਜਿੱਤ ਤੋਂ ਬਾਅਦ ਬਾਬਰ ਦਿੱਲੀ ਵਿੱਚ ਆਪਣੇ ਫੌਜੀ ਪ੍ਰਬੰਧਾਂ ਨੂੰ ਖਤਮ ਕਰਕੇ 1526 ਈਸਵੀ ਨੂੰ ਆਗਰੇ ਪਹੁੰਚ ਗਿਆ ਤੇ ਉਸੇ ਸਮੇਂ ਹਮਾਯੂੰ ਨੇ ਆਪਣੇ ਪਿਤਾ ਦੀ ਹਜ਼ੂਰੀ ਵਿੱਚ ਹਾਜ਼ਰ ਹੋਇਆ ਅਤੇ ਕੋਹਿਨੂਰ ਹੀਰਾ ਬਾਬਰ ਦੇ ਮੂਹਰੇ ਰੱਖਿਆ। ਬਾਬਰ ਨੇ ਸ਼ਹਿਜ਼ਾਦੇ ਤੋਂ ਖੁਸ਼ ਹੋ ਕੇ ਉਹ ਹੀਰਾ ਸ਼ਹਿਜ਼ਾਦੇ ਨੂੰ ਸੁਗਾਤ ਵਜੋਂ ਭੇਂਟ ਕਰ ਦਿੱਤਾ। ਉਸ ਸਮੇਂ ਕੋਹਿਨੂਰ ਹੀਰਾ ਤੋਲ ਵਿੱਚ 320 ਰੱਤੀ ਸੀ ਅਤੇ ਇਸ ਦਾ ਮੁੱਲ ਸੰਸਾਰ ਦੇ ਸਾਰੇ ਹੀਰਿਆਂ ਨਾਲੋਂ ਵੱਧ ਸੀ। ਇਹ ਸਾਰੀ ਘਟਨਾ ਬਾਰੇ ਬਾਬਰ ਆਪਣੀ ਲਿਖਤ ਤੁਜ਼ਕੇ ਬਾਬਰੀ ਵਿੱਚ ਵੀ ਲਿਖਦਾ ਹੈ। ਫਿਰ ਹੀਰਾ 1540 ਸਨ ਤੱਕ ਹਿੰਦ ਦੇ ਖਜ਼ਾਨੇ ਵਿੱਚ ਰਿਹਾ ਤੇ ਫਿਰ ਜਦ ਹਮਾਯੂੰ ਨੂੰ ਸ਼ੇਰ ਸ਼ਾਹ ਸੂਰੀ ਦੇ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਹਮਾਯੂੰ ਜਾਨ ਬਚਾ ਕੇ ਈਰਾਨ ਵੱਲ ਨੂੰ ਨਿਕਲ ਗਿਆ ਤੇ ਬੜੇ ਹੀ ਗੁਪਤ ਢੰਗ ਨਾਲ ਹੀਰੇ ਨੂੰ ਉਹ ਆਪਣੇ ਨਾਲ ਲੈ ਗਿਆ। ਫਿਰ ਦੁਬਾਰਾ ਸਨ 1555 ਵਿੱਚ ਹਮਾਯੂੰ ਨੇ ਮੁੜ ਹਿੰਦ ਤੇ ਕਬਜ਼ਾ ਕਰ ਲਿਆ ਅਤੇ ਹੀਰਾ ਮੁੜ ਹਿੰਦ ਵਿੱਚ ਆ ਗਿਆ। ਇਸ ਸਮੇਂ ਤੱਕ ਇਸ ਕੀਮਤੀ ਹੀਰੇ ਦਾ ਕੋਈ ਵੀ ਨਾਂ ਨਹੀਂ ਸੀ ਅਤੇ ਫਿਰ ਇਹ ਹੀਰਾ 200 ਸਾਲ ਤੱਕ ਮੁਗਲਾਂ ਦੇ ਕਬਜ਼ੇ ਵਿੱਚ ਰਿਹਾ ਤੇ ਸਨ 1739 ਦੇ ਵਿੱਚ ਨਾਦਰ ਸ਼ਾਹ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਹਰਾ ਕੇ ਦਿੱਲੀ ਤੇ ਕਬਜ਼ਾ ਕਰ ਲਿਆ। ਉਸ ਸਮੇਂ ਇਸ ਹੀਰੇ ਦੀ ਚਮਕ ਤੇ ਪ੍ਰਕਾਸ਼ ਨੂੰ ਵੇਖ ਕੇ ਨਾਦਰ ਸ਼ਾਹ ਦੇ ਮੂੰਹੋਂ ਨਿਕਲ ਗਿਆ, "ਵੱਲਾ ਏ ਕੋਹਿਨੂਰ ਅਸਤ।" ਇਸ ਦਾ ਮਤਲਬ ਹੈ ਕਿ ਕੋਹਿਨੂਰ, ਕੋਹ ਦਾ ਮਤਲਬ ਹੈ ਪਹਾੜ ਅਤੇ ਨੂਰ ਦਾ ਮਤਲਬ ਹੈ ਰੌਸ਼ਨੀ, ਅਰਥਾਤ ਰੌਸ਼ਨੀ ਦਾ ਪਹਾੜ। ਇਸ ਤੋਂ ਬਾਅਦ ਇਹ ਹੀਰਾ ਕੋਹਿਨੂਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਜਿੱਤ ਤੋਂ ਬਾਅਦ ਨਾਦਰ ਸ਼ਾਹ ਲੁੱਟ ਦੇ ਸਮਾਨ ਦੇ ਨਾਲ ਸਮੁੰਦਰੀ ਰਸਤੇ ਰਾਹੀਂ ਇਸ ਹੀਰੇ ਨੂੰ ਖੁਰਾਸਾਨ ਲੈ ਗਿਆ ਤਾਂ ਇਹ ਹੀਰਾ ਅਹਿਮਦ ਸ਼ਾਹ ਅਬਦਾਲੀ ਦੇ ਹੱਥ ਚੜ੍ਹ ਗਿਆ। ਇਸ ਤੋਂ ਲਗਭਗ 64 ਕੁ ਸਾਲਾਂ ਬਾਅਦ ਇਸ ਹੀਰੇ ਦੇ ਭਾਗ ਜਾਗੇ ਤੇ ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਹੱਥ ਆ ਗਿਆ ਤੇ ਮੁੜ ਇਹ ਆਪਣੇ ਹਿੰਦੁਸਤਾਨ ਆ ਗਿਆ ਤੇ 1850 ਈਸਵੀ ਤੱਕ ਇਹ ਭਾਰਤ ਵਿੱਚ ਹੀ ਰਿਹਾ। 6 ਅਪ੍ਰੈਲ ਸਨ 1850 ਈਸਵੀ ਨੂੰ ਕਪਤਾਨ ਰਮਜ਼ੇ ਹੱਥੀਂ ਮਾਰਕੁਈਜ਼ ਡਲਹੌਜੀ ਗਵਰਨਰ ਜਨਰਲ ਨੇ ਇਹ ਹੀਰਾ ਬਰਤਾਨੀਆ ਦੀ ਮਹਾਰਾਣੀ ਲਈ ਲੰਡਨ ਭਿਜਵਾ ਦਿੱਤਾ, ਜਿੱਥੇ ਇਸ ਨੂੰ ਤੁੱਛ-ਮੁੱਛ ਕੇ ਇਸ ਦੀ ਸ਼ਕਲ ਤੇ ਰੂਪ ਰੇਖਾ ਹੀ ਬਦਲ ਦਿੱਤੀ ਗਈ ਅਤੇ ਇਹ ਅੱਜ ਕੱਲ੍ਹ ਬਰਤਾਨੀਆ ਦੀ ਮਲਕਾ ਦੇ ਤਾਜ ਵਿੱਚ ਜੜਿਆ ਹੋਇਆ ਹੈ।